ਬੜੇ ਫੋਨ ਤੇ ਮੈਸੇਜ ਆਉਂਦੇ, ਭਾਈ ਸਾਹਿਬ ਜੀ, ਗਰੀਬੀ ਬਹੁਤ ਆ ਗਈ, ਜਿਹੜਾ ਵੀ ਕੋਈ ਕਾਰੋਬਾਰ ਕਰਦੇ ਆ ਉਹ ਠੱਪ ਹੋ ਜਾਂਦਾ, ਚੱਲਦਾ ਨਹੀਂ, ਬੜੇ ਪਰੇਸ਼ਾਨ ਹੋ ਗਏ ਆ, ਗ੍ਰਹਿਸਤੀ ਜੀਵਨ ਵਾਲੇ ਆ, ਬੱਚਿਆਂ ਵਾਲੇ ਆ, ਤੇ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਹੁੰਦਾ। ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੀ 350 ਸਾਲਾ ਸ਼ਤਾਬਦੀ ਆ ਰਹੀ, ਸ਼ਹੀਦੀ ਦਿਹਾੜਾ ਆ ਰਿਹਾ, ਉਹਦੇ ਸਬੰਧ ਵਿੱਚ ਉਹਨਾਂ ਦਾ ਇੱਕ ਸ਼ਬਦ ਜੋ ਕਿ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਕਿ ਉਸ ਸ਼ਬਦ ਨੂੰ ਜਪ ਕੇ ਆਪਾਂ ਕਿਵੇਂ ਭੇਖਾਰੀ ਤੇ ਰਾਜ ਕਰਾਵੈ। ਜੇ ਆਪਣੀ ਜ਼ਿੰਦਗੀ, ਆਪਣਾ ਜੀਵਨ ਭਿਖਾਰੀਆਂ ਵਰਗਾ ਹੋ ਗਿਆ ਨਾ, ਤੇ ਗੁਰੂ ਸਾਨੂੰ ਰਾਜ ਭਾਗ ਬਖਸ਼ੇਗਾ। ਤੇ ਆਓ ਆਪਾਂ ਵੀਡੀਓ ਆਰੰਭ ਕਰਦੇ ਹਾਂ। ਗੱਜ ਵੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਆਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਆਪ ਜੀ ਨੇ ਬਹੁਤ ਪਿਆਰ ਬਖਸ਼ਿਆ। ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖ ਕੇ ਆਪ ਜੀ ਨੇ ਜਾਪ ਗੁਰਬਾਣੀ ਦੇ ਆਰੰਭ ਕੀਤੇ ਤੇ ਬੜੀਆਂ ਸੰਗਤਾਂ ਨੇ ਲਾਹੇ ਲਏ। ਮੈਨੂੰ ਮੈਸੇਜ ਵੀ ਆਉਂਦੇ ਆ ਕਿ ਭਾਈ ਸਾਹਿਬ ਜੀ, ਸਾਡੇ ਆਹ ਕਾਰਜ ਹੋ ਗਏ ਆ। ਤੇ ਜਿਨ੍ਹਾਂ ਨੂੰ ਹੋਰ ਵੀ ਕੋਈ ਦੁੱਖ ਤਕਲੀਫ ਹੈ, ਦਾਸ ਦੀਆਂ ਵੀਡੀਓ ਦੇਖ ਸਕਦੇ ਹੋ ਚੈਨਲ ਤੇ। ਤੇ ਚਲੋ ਆਪਾਂ ਵੀਡੀਓ ਆਰੰਭ ਕਰੀਏ। ਜਿਹੜਾ ਆਪ ਜੀ ਦੇ ਨਾਲ ਅੱਜ ਸ਼ਬਦ ਸਾਂਝਾ ਕਰਨਾ, ਇੱਕ ਵਿਧੀ ਵਿਧਾਨ ਹੁੰਦੀ ਹੈ। ਕਈ ਵਾਰੀ ਸੱਜਣ ਕਹਿੰਦੇ ਨੇ ਕਿ ਅਸੀਂ ਕਾਰੋਬਾਰ ਆਰੰਭ ਕੀਤਾ, ਕਰਜ਼ਾ ਚੁੱਕ ਕੇ ਵਾਰ-ਵਾਰ ਅਸੀਂ ਕਾਰੋਬਾਰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਹਰ ਵਾਰ ਅਸੀਂ ਘਾਟੇ ਦੇ ਵਿੱਚ ਚਲੇ ਜਾਂਦੇ, ਸਾਨੂੰ ਵਾਧਾ ਨਹੀਂ ਹੁੰਦਾ। ਕਿਸੇ ਪਾਸੋਂ ਸਾਡੇ ਜ਼ਿੰਦਗੀ ਦੇ ਵਿੱਚ ਵਾਧਾ ਨਹੀਂ ਹੁੰਦਾ, ਘਾਟੇ ਦੇ ਵਿੱਚ ਹੀ ਜਾ ਰਹੇ ਹਾਂ। ਤੇ ਦਿਲ ਕਰਦਾ ਹੁਣ ਕੁਝ ਖਾ ਕੇ ਮਰ ਜਾਈਏ। ਇਹੋ ਜਿਹੇ ਵੀ ਫੋਨ ਮੈਸੇਜ ਮੈਨੂੰ ਆਉਂਦੇ ਆ। ਪਰ ਮੈਂ ਬੇਨਤੀ ਕਰਦਾ ਹੁੰਨਾ ਕਿ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਭਰੋਸਾ ਰੱਖਿਆ ਕਰੋ, ਸਾਡੇ ਗੁਰੂਆਂ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖਿਆ ਕਰੋ। ਦੇਖੋ, ਜਿਹੜਾ ਕੰਮ ਕਿਤੋਂ ਵੀ ਨਹੀਂ ਨਾ ਹੁੰਦਾ, ਹਰ ਜਗ੍ਹਾ ਤੋਂ ਆਪਾਂ ਹਾਰ ਗਏ ਆ, ਪੀਰ ਫਕੀਰ, ਦੇਵੀ ਦੇਵਤੇ, ਮੜ੍ਹੀ ਮਸਾਣ ਹਾਰ ਚੁੱਕੇ ਆ, ਉਹ ਕਾਰਜ ਗੁਰੂ ਸਾਡਾ ਪੂਰਾ ਕਰਦਾ। ਤੇ ਦਾਸ ਦੇ ਕੋਲ ਤਾਂ ਪ੍ਰੈਕਟੀਕਲ ਨੇ ਗੱਲਾਂ, ਐਵੇਂ ਗੱਲਾਂ ਨਹੀਂ ਮੈਂ ਕਰਦਾ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਮੇਰੇ ਨਾਲ ਬਹਿ ਕੇ ਗੱਲ ਕਰ ਸਕਦਾ। ਬੜੇ ਵੱਡੇ ਵੱਡੇ ਕਾਰਜ ਗੁਰੂ ਸਾਹਿਬ ਨੇ ਸਿਰੇ ਚੜ੍ਹਾਏ ਆ, ਜਿਹੜੇ ਦੁਨੀਆ ਤੋਂ ਤਾਂਤਰਿਕ ਬਾਬਿਆਂ ਕੋਲ ਹਾਰੇ ਹੋਏ ਲੋਕ ਮੇਰੇ ਕੋਲ ਆਉਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੈਂ ਗੱਲ ਨਹੀਂ ਕਰਦਾ ਕਿਸੇ ਨਾਲ। ਬੇਨਤੀ ਹੈ ਕਿ ਜਦੋਂ ਆਪਾਂ ਇਸ ਹਾਲਾਤਾਂ ਦੇ ਵਿੱਚ ਹੁੰਦੇ ਨਾ, ਗਰੀਬੀ ਦੇ ਵਿੱਚ, ਕਾਰੋਬਾਰ ਬੰਦ, ਜਿੱਧਰ ਨੂੰ ਜਾਈਏ ਹਾਰ ਹੀ ਮਿਲਦੀ ਹੈ। ਤੇ ਯਾਦ ਰੱਖਿਓ, ਇੱਕ 1.25 ਲੱਖ ਤੁਸੀਂ ਜਾਪ ਕਰਨਾ। ਉਹ ਕਿਹੜਾ ਪਾਠ ਹੈ? ਉਹ ਪਾਠ ਹੈ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਇਹ ਜਾਪ ਆਪ ਜੀਆਂ ਨੇ ਕਰਨਾ, 1.25 ਲੱਖ ਜਾਪ ਕਰਨਾ। ਤੇ ਕੋਸ਼ਿਸ਼ ਇਹ ਹੋਵੇ ਵੀ ਜਿਹੜਾ 1.25 ਲੱਖ ਜਾਪ ਕਰਨਾ, ਉਹ ਇੱਕ ਜਗ੍ਹਾ ਬਹਿ ਕੇ ਕਰਨਾ।
Guru Tegh Bahadur Sahib Ji ਦੀ ਫੋਟੋ ਸਰੂਪ ਲਿਆ ਕੇ ਉਹਦੇ ਸਾਹਮਣੇ ਬੈਠ ਕੇ ਕਰਨਾ। ਜੋਤ ਧੂਫ ਲਾਉਣਾ ਤੁਹਾਡੀ ਇੱਛਾ, ਨਹੀਂ ਲਾਉਣਾ ਕੋਈ ਦਿੱਕਤ ਨਹੀਂ। ਕਈ ਪੁੱਛ ਲੈਂਦੇ ਆ, ਮੈਂ ਪਹਿਲਾਂ ਹੀ ਦੱਸ ਦਿੰਦਾ, ਲਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ, ਅਗਰ ਨਹੀਂ ਜੋਤ ਧੂਫ ਲਾ ਸਕਦੇ ਫਿਰ ਵੀ ਕੋਈ ਗੱਲ ਨਹੀਂ। ਜਦੋਂ ਜਾਪ ਕਰਨਾ ਹੈ, ਇਕਾਂਤ ਹੋ ਕੇ ਬਹਿਣਾ, ਸੁੱਚੇ ਬਸਤਰ ਪਾ ਕੇ ਬਹਿਣਾ, 1.25 ਲੱਖ ਜਾਪ ਕਰਨਾ ਹੈ। ਸਵਾ ਮਹੀਨੇ 'ਚ ਕਰ ਲਓ, 20 ਦਿਨਾਂ 'ਚ ਕਰ ਲਓ, 2 ਮਹੀਨਿਆਂ 'ਚ ਕਰ ਲਓ, ਤੁਹਾਡੀ ਇੱਛਾ। ਤੇ ਜਿਵੇਂ ਜਿਵੇਂ ਪਾਠ ਕਰੀ ਜਾਓਗੇ, ਤੁਹਾਡਾ ਕਾਰੋਬਾਰ ਉਵੇਂ ਵਾਧੇ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ। ਤੇ ਇੱਕ ਸੱਜਣ ਸੀ ਜੋ ਬਾਹਰ USA ਦੇ ਵਿੱਚ ਰਹਿੰਦੇ, ਅਮਰੀਕਾ ਦੇ ਵਿੱਚ, ਉਹਨਾਂ ਨੇ ਜਾਪ ਕੀਤਾ। ਜਦੋਂ ਜਾਪ ਕੀਤਾ ਤੇ ਮੈਂ ਕਿਹਾ ਜੀ ਹੁਣ ਤਾਂ ਗੁਰੂ ਸਾਹਿਬ ਦੀ ਬੱਲੇ ਬੱਲੇ, ਚੜ੍ਹਦੀ ਕਲਾ ਕੀਤੀ ਤੁਹਾਡੀ ਗੁਰੂ ਨੇ, ਤੇ ਹੁਣ ਫਿਰ ਨਿਤਨੇਮ ਕੀ ਕਰਦੇ ਹੋ? ਕਹਿੰਦੇ ਨਿਤਨੇਮ ਕੀ ਕਰਨਾ ਭਾਈ ਸਾਹਿਬ, ਜੋ ਪੰਜ ਬਾਣੀਆਂ ਦਾ ਨਿਤਨੇਮ ਹੈ, ਸਵੇਰੇ ਸ਼ਾਮ ਦਾ ਨਿਤਨੇਮ ਕਰਕੇ ਸਾਰੀ ਦਿਹਾੜੀ ਮੈਂ ਜਪਦਾ ਹੀ ਰਹਿਣਾ, ਸਾਰੀ ਦਿਹਾੜੀ ਜਪਦਾ ਰਹਿਣਾ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਇ। ਕਹਿੰਦੇ ਮੈਂ ਤਾਂ ਸਾਰੀ ਦਿਹਾੜੀ ਜਪਦਾ, ਬੰਦ ਹੀ ਨਹੀਂ ਕੀਤਾ। 10 ਲੱਖ ਤੋਂ ਉੱਤੇ ਮੇਰੇ ਪਾਠ ਹੋ ਗਏ ਆ। ਤੇ ਗੁਰੂ ਨੇ ਐਸੀ ਰਹਿਮਤ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਨੇ, ਕਿ ਮੇਰੇ ਕਾਰੋਬਾਰ ਦੇ ਵਿੱਚ ਵਾਧੇ ਤੋਂ ਵਾਧੇ ਹੀ ਤੁਰੇ ਜਾਂਦੇ ਨੇ। ਮੈਨੂੰ ਘਾਟਾ ਜ਼ਿੰਦਗੀ 'ਚ ਆ ਹੀ ਨਹੀਂ ਰਿਹਾ। ਧੀਆਂ ਪੁੱਤਰਾਂ ਵੱਲੋਂ ਵੀ, ਬੱਚਿਆਂ ਵੱਲੋਂ ਵੀ, ਸਾਰੇ ਪਾਸੋਂ ਮੈਨੂੰ ਵਾਧੇ ਹੀ ਆ ਰਹੇ ਆ। ਕੋਈ ਮੈਨੂੰ ਉਲਾਂਭਾ ਨਹੀਂ ਬੱਚਿਆਂ ਦੇ ਹੁਣ, ਕੋਈ ਪੜ੍ਹਾਈ ਸਟੱਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਉਹਨਾਂ ਦੇ ਫਿਊਚਰ ਵਿੱਚ ਕੋਈ ਪ੍ਰੋਬਲਮ ਨਹੀਂ, ਗੁਰੂ ਆਪੇ ਹੀ ਹੱਲ ਕਰੀ ਜਾਂਦਾ। ਇਸ ਕਰਕੇ ਬੇਨਤੀ ਹੈ ਕਿ ਜਿੰਨਾ ਆਪਾਂ ਗੁਰੂ ਸਾਹਿਬ ਦੇ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ, ਤੇ ਗੁਰੂ ਸਾਡੀ ਬਾਂਹ ਫੜਦਾ ਹੈ। ਦਾਸ ਦੀਆਂ ਪਹਿਲੀਆਂ ਵੀਡੀਓ ਵੀ ਬੜੀਆਂ ਨੇ। ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੋਵੇ, ਤਾਂਤਰਿਕ ਬਾਬਿਆਂ ਕੋਲੋਂ ਬਚੋ, ਮੜ੍ਹੀ ਮਸਾਨ ਵਾਲੇ ਬਾਬਿਆਂ ਕੋਲ, ਪੀਰ ਫਕੀਰ ਦੇਵੀ ਦੇਵਤਿਆਂ ਤੋਂ ਬਚੋ। ਗੁਰਬਾਣੀ ਪੜ੍ਹ ਕੇ, ਦਾਸ ਦੀਆਂ ਵੀਡੀਓ ਪਹਿਲਾਂ ਵੀ ਪਾਈਆਂ ਹੋਈਆਂ, ਕੋਈ ਤਕਲੀਫ ਹੈ, ਵੀਡੀਓ ਵੇਖ ਕੇ ਆਰੰਭ ਕਰ ਲਓ, ਗੁਰੂ ਤੁਹਾਡੇ ਕਾਰਜ ਜ਼ਰੂਰ ਸਵਾਰੇਗਾ। ਤੇ ਬੇਨਤੀ ਹੈ ਕਿ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹ ਵੀਡੀਓ ਵੱਧ ਤੋਂ ਵੱਧ ਅੱਗੇ ਪਹੁੰਚਾਇਆ ਕਰੋ, ਸਿੱਖ ਸੰਗਤਾਂ ਕੋਲ ਪਹੁੰਚੇ, ਜਿਨ੍ਹਾਂ ਦੇ ਨਾਲ ਲੋਕੀ ਲਾਹਾ ਲੈ ਸਕਣ ਗੁਰੂ ਦੀ ਬਾਣੀ ਦਾ, ਤੇ ਹੋਰ ਮਾੜੇ ਕੰਮਾਂ ਤੋਂ, ਪੀਰ ਫਕੀਰ ਦੇਵੀ ਦੇਵਤਿਆਂ ਤੋਂ ਬਚ ਸਕਣ। ਤੇ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।